ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੂਥ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰਡ ਪੁਲਿਸ ਹੰਦਸਰ ਨੂੰ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ ਡਰੱਗ ਕਾਰਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡ੍ਰੋਪਿੰਗ ਕਰਕੇ ਇੰਡੀਅਨ ਟਰੇਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਅਗੇ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ जब सरकार गरीब के साथ खड़ी हो तो हर सुबह में जगती है एक नई उम्मीद एक नया भरोसा हमने गरीबों के उत्थान के लिए न केवल योजनाएं चलाई बल्कि यह भी सुनिश्चित किया है कि वे तराजल पर उतरें। अब गरीब परिवारों को अपनी बेटियों की शादी की चिंता नहीं करनी पड़ती है उन्हें मुख्यमंत्री विवाह सगन योजना के तहत कहत्तर हजार रूपए तक सुगन राशि दी जा रही है गरीब महिलाओं को रसोई के धुएं और महंगाई से राहत देने के लिए हम हर महीने केवल पाँच सौ में गैस सिलेंडर दे रहे हैं मुख्यमंत्री ग्रामीण आवास योजना से अब हर गर गरीब के सिर पर छत है और मुफ्त प्लॉट से मिला है जीने का सम्मान मुझे मुख्यमंत्री आवास योजना से घर और स्वच्छ भारत मिशन ग्रामीण से शौचालय अलाम मिला पी एम सूर्य घर मुफ्त बिजली योजना ऐसी खेतों और घरों में मुफ्त बिजली पहुँच रही है अब किसान भी आत्मनिर्भर और बच्चे भी रोशन भविष्य की ओर जब गरीब को इलाज का बोझ न उठाना पड़े और बुजुर्गों को मिले पाँच लाख रुपए तक का मुफ्त उपचार तभी तो हर चेहरे पर लौटती है मुस्कान गरीब की खुशहाली ही हरियाणा की असली पहचान है जब हर चेहरे पर मुस्कान हो तभी पूरा होता है सशक्त हरियाणा का सपना ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਦੇ ਚ ਡਰਾਪਿੰਗ ਹੋਈ ਹੈ ਜੋ ਪ੍ਰੀਲਿਮਰੀ ਪੁਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਨੇ ਸਾਹਿਬਪ੍ਰੀਤ ਇਲੀਅਸ ਸਾਹਿਬ ਕਿ ਫਤਿਹਗੜ ਤੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਤਲਾਵਰ ਪਰਚਾ ਦਰਜਾ ਸਨੇਚਿੰਗ ਵਗੈਰਾ ਦਾ ਘਣੀਏ ਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲੋਇਡ ਹੈ ਗਗਨਦੀਪ ਗਗਨ ਹੈ ਇੱਕ ਕੋਟ ਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਜਾਂ ਰਮਜ਼ਕਟ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜਿਆ ਥਾਣਾ اسلامਾਬਾਦ ਚ ਬੇਸਿਕਲੀ ਇਹ ਦੋ ਬੰਦੇ ਇਨਟੈਕ ਆ ਕਰਨਦੀਪ ਨਾਂ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਹੰਡਰ ਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਆਏ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਆਏ ਸਾਇਪਰੀਤ ਨਾਂ ਇਨਟੈਕ ਸੀ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਹੈ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਤੇ ਕਹਿੰਦੇ ਸਾਬਪਰੀ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਅਸੀਂ ਗ੍ਰਿਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਾ ਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹੀਰੋਇਨ ਉਦੇ ਵਿੱਚ ਵੀ ਇਹ ਸ਼ਾਮਲ ਹੈ ਉਹਦੀ ਮਦਰ ਤੇ ਸਿਸਟਰ ਉਹ ਚ ਅਰਸਟ੍ਰੈਟ ਵੀ ਹੈ ਉਸ ਕੇਸ ਦੇ ਵਿੱਚ ਸੋ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ ਸੋ ਮੈਂ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜਿਹਦੀ ਰਹਿਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਿਹਾ ਹੈ ਏਡੀਸੀਪੀ ਸਿਟੀ 2 ਸ੍ਰੀ ਵਿਨੇਲਾ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਪ੍ਰੀਤ ਇਹਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਹ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ 엘ਮੈਂਟਸ ਨੇ ਆਪਾਂ ਨੂੰ ਇਹ ਵਾਰ-ਵਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ ਚੇਂਜ ਕਰਦੇ ਜਿਵੇਂ 70 ਡੇਰਾ ਬਨਾਣਾ ਕਾ ਗਿਆ ਜਿੱਦਰ ਸ਼ਕਤੀ ਇਹਨਾਂ ਨੂੰ ਲੱਗਦਾ ਹੈ ਜ਼ਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਆ ਤੇ ਨੌਜਵਾਨ ਜਿਹੜੇ ਭੋਲੇ-ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਉਮਰ ਦੇ ਬੱਚੇ ਹੀ ਇਹਦੇ ਚ ਸ਼ਾਮਲ ਲੱਪਣ ਦਿਖ ਰਹੇ ਨੇ ਸੁਭਾਰ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਬਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜੀ ਲਾਲਚ ਤੋਂ ਬਚੋ ਬਾਹਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ ਤੇ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮਨਲ ਰਿਕਾਰਡ ਬਣਦਾ ਪੁਲਿਸ ਐਕਸ਼ਨ ਇਨਫੋਰਸਮੈਂਟ ਤੋਂ ਡੈਕਲਪ ਹੁੰਦੀ ਹੈ ਤੋਂ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਦੇ ਕੰਮ ਕਰੋ ਤਾਂ ਹੀ ਉਹਨਾਂ ਦੀ ਬਰਕਤ ਹੈਗੀ ਹੱਸ ਡਰਗ ਮਨੀ 21800 ਹੀ ਹੈ ਜੇ ਇਹਦਾ ਵੱਡੀ ਕੰਸਾਈਨਮੈਂਟ ਹੈ 7.630 ਕਿਜੀ ਤੋ ਮੈਨੂੰ ਲੱਗਦਾ ਕਿ ਅੱਗੇ ਵੇਚ ਕੇ ਇਹਨੂੰ ਕੋ ਹੋਰ ਵੀ ਆਉਣੀ ਸੀ ਉਹ ਹਵਾਲੇ ਵਾਲਾ ਜਿਹੜਾ ਕੰਮ ਹੈ ਉਹ ਵੀ ਅਸੀਂ ਜਿਹੜਾ ਕਰਨਦੀਪ ਦਾ ਸਾਇਹ ਪ੍ਰੀਤ ਦੇ ਅਕਾਊਂਟਸ ਇਹਦੇ ਆਧਾਰ ਕਾਰਡ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਰਕ ਆ ਤੇ ਕੋ 2023 ਜਿਹਦੇ ਤੇ ਮੁਕੱਦਮਾ ਦਰਜ ਹੋਇਆ ਸੈਚਿੰਦਾ ਉਸ ਤੋਂ ਬਾਅਦ ਵੀ ਅਨਐਮਪਲੋਇਡ ਦੁਰਿਆ ਫਰਜ਼ਾ ਤੇ ਬਾਹਰ ਕਿਉਂਕਿ ਜੇਲਾਂ ਚੋਂ ਵੀ ਆਮ ਬਣ ਜਾਂਦੇ ਆ ਔਰ ਮਤਲਬ ਜੋ ਮੈਨੂੰ ਸਮਝ ਆਈ ਹੈ prelim investigation ਤੋਂ ਸਾਨੂੰ ਲੱਗਿਆ ਇੰਡੀਕੇਟ ਕੀਤਾ ਇਸ ਗੱਲ ਨੇ ਕਿ तकरीबन 3-4 ਮਹੀਨਿਆਂ ਤੋਂ ਐਕਟਿਵ ਸੀਗਾ ਔਰ ਵੱਖ-ਵੱਖ ਸੈਕਟਰਾਂ ਦੇ ਕਿਉਂਕਿ ਆਪ ਫਤਿਹਗੜ੍ਹ ਤੋਂ ਉੱਧਰ ਰਹਿਣ ਵਾਲਾ ਉਸ ਏਰੀਆ ਦਾ ਵਕੀਫ ਹੈ ਉੱਥੇ ਡਰਾਪਿੰਗ ਕਰਾਈ ਜ ਉਹਨਾਂ ਲੋਕੇਸ਼ਨ ਭੇਜੀ ਉਹਨੇ ਔਰ ਵਰਚੁਅਲ ਨੰਬਰ ਤੇ ਤੇ ਜਿਆਦਾ ਪਿਕਅਪ ਕਰਕੇ ਤੇ ਲੈ ਇਹ ਅਜੇ ਚੱਲ ਰਹੀ ਹੈ ਜੀ ਹੁਣ ਪੇਸ਼ ਕਰਕੇ ਰਿਮਾਂਡ ਲੈਣ ਲੱਗੇ ਹਨ ਤਾਂ ਬਿਲਕੁਲ ਫਰੈਸ਼ ਅਰੈਸਟ ਹੋਈ ਹੈ ਅਹੀਂ ਤੋਂ ਨਾ ਇਮੀਡੀਏਟਲੀ ਸ਼ੇਅਰ ਕੀਤੀ ਹੈ ਜੀ ਅਨਪਲੋਇਡ ਹੈ ਜੀ ਦੂਜਾ ਗਗਨਦੀਪ ਜਿਹੜਾ ਉਹ ਲੋਨ ਏਜੰਟ ਆ ਛੋਟਾ ਮੋਟਾ ਉਹ ਵੀ ਕੋਈ ਪਤਾ ਇਕਨੋਮਿਕਲੀ ਵੈਲ ਆਫ ਨਹੀਂ ਹੈ ਐ ਸਾਇਪ੍ਰੀਦੀ ਇਹ ਜਿਹੜੀ 19 ਸਾਲ ਹੈ ਤੇ ਗਗਨਦੀਪ ਦੀ 26 ਸਾਲ ਹੈ ਜੀ ਔਰ ਖਾਲਸਾ ਵਾਲੇ ਦੀ ਕਰੰਦਾ ਜੇ ਕਟਾ ਰਹੇ ਅਸੀਂ ਇਹ ਹੀ ਪਤਾ ਲੱਗਿਆ ਵੀ ਉਹ ਦੁਬਈ ਬੇਸ ਬੰਦਾ ਹੈਗਾ ਔਰ ਉਹਦਾ ਅਸੀਂ ਹੁਣ ਚੈੱਕ ਕਰਾਉਨੇ ਆ ਉਹਨਾਂ ਦੇ ਕਿੱਥੋਂ ਦਾ ਰਹਿਣ ਵਾਲਾ ਹੈ ਪਿੱਛੋਂ ਇਹ ਵੀ ਇੰਡੀਕੇਟ ਹੋਇਆ ਵੀ ਸ਼ਾਇਦ ਪੁਰਾਣਾ ਛੱਡੇ ਦਾ ਰਹਿਣ ਵਾਲਾ ਉਹ ਵੀ ਸਾਰਾ ਚੈੱਕ ਕਰਾਉਨੇ ਕ੍ਰਿਮੀਨਲ ਰਿਕਾਰਡ ਹੈ ਨਹੀਂ ਹੈ ਕਦੋਂ ਗਿਆ ਉਹ ਅਸੀਂ ਅਮਰਸਰ ਰੂਰਲ ਪੁਲਿਸ ਨੇ ਹੋ ਸਕਦਾ ਕੋਈ ਵਰਕ ਕੀਤਾ ਹੋਵੇ ਤੂੰ ਕਦੇ ਮਦਰ ਤੇ ਸਿਸਟਰ ਅਰੈਸਟ ਹੋਏ ਨੇ 40 ਕਿਲੋਚ ਉਹਨੂੰ ਅਸੀਂ ਆਪਸ ਸ਼ੇਅਰ ਕਰਕੇ ਵੀ ਵਿਲ ਟੇਕ ਇਟ ਫਾਰਵਰਡ ਨੇ ਨੀ ਯਾਰ ਦੇਖੋ ਬਾਰਡਰ ਬਹੁਤ ਵੱਡਾ ਲੱਗੇ ਜਾਂ ਸਾਰੀਆਂ ਟੀਮਾਂ ਡਰੋਨਸ ਵੀ ਲੱਗੇ ਹੁਣ ਹਰੇਕ ਚੱਪੇ ਚੱਪੇ ਤੇ ਤੇ ਲੱਗ ਨਹੀਂ ਸਕਦੀ ਸੋ ਇਟ ਇਜ਼ ਅ ਵਾਸਟ ਬਾਰਡਰ ਬੇਸਿਕਲੀ ਸਾਨੂੰ ਇਹ ਹੈ ਕਿ ਇੱਕ ਪ੍ਰੌਕਸੀ ਵਾਰ ਹੈ ਕ੍ਰੋਸ தி ਇੰਟਰਨੈਸ਼ਨਲ ਬਾਰਡਰ ਜੋ ਇੱਥੇ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ ਸਾਨੂੰ ਸੰਭਲਣ ਦੀ ਲੋੜ ਹੈ ਆਪਣੇ ਯੂਥ ਨੂੰ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣ ਦੀ ਲੋੜ ਹੈ ਔਰ ਉਹਨਾਂ ਨੂੰ ਚੈਨਲਾਈਜ਼ ਕਰਨ ਦੀ ਲੋੜ ਹੈ ਉਹਨਾਂ ਦੀ એનર્ਜੀ ਨੂੰ ਕਿਉਂਕਿ ਪੰਜਾਬ ਸਰਕਾਰ ਵੱਲੋਂ ਸਕਿੱਲ ਡਿਵੈਲਪਮੈਂਟ ਤੇ ਹੋਰ ਜਿਹੜੇ ਪ੍ਰੋਜੈਕਟਸ ਇਹਨਾਂ ਦਾ ਰਾਹੀਂ ਕੀਤਾ ਜਾ ਰਿਹਾ ਹੈ